ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਨਵਦੀਪ ਖੰਗੂੜਾ ਸਾਡੇ ਨਾਲ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਦੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਇੰਪੋਰਟੈਂਟ ਟੌਪਿਕ ਹੈ। ਬਹੁਤ ਸਾਰੇ ਮਾਸਟਰਸ ਜਿਨ੍ਹਾਂ ਨੇ ਕੀਤੀ ਹੋਈ ਹੈ, ਜੋੜੇ, ਕਪਲ, ਉਹ ਯੂਕੇ ਦੀ ਬਜਾਏ ਅਗਰ Canada ਦਾ ਸਪਾਊਸ ਵੀਜ਼ਾ ਅਪਲਾਈ ਕਰਨ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇ ਬੈਨੀਫਿਟ ਨੇ, ਔਰ ਮਾਸਟਰਸ ਤੋਂ ਬਾਅਦ Canada ਦਾ ਸਪਾਊਸ ਵੀਜ਼ਾ ਕੀ ਆ ਰਿਹਾ ਹੈ, ਕਿੰਨਾ ਕੁ ਆ ਰਿਹਾ ਹੈ, ਇਹ ਸਾਰੇ ਪੁਆਇੰਟਸ ਨੇ, ਅਸੀਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਅਹ ਨਵਦੀਪ ਜੀ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਮਾਸਟਰਸ ਤੋਂ ਬਾਅਦ Canada 'ਚ ਸਪਾਊਸ ਵੀਜ਼ਾ ਕਿੰਨੇ ਕੁ ਆ ਰਹੇ ਨੇ?
ਜੀ, thank you sir. Sir, ਜਿਹੜਾ ਮਾਸਟਰਸ ਹੈਗਾ, ਮਾਸਟਰ ਸਟੂਡੈਂਟ ਕਿਉਂ ਪ੍ਰੈਫਰ ਕਰਦਾ ਹੈ? ਰੀਜ਼ਨ ਕਿ ਸਪਾਊਸ ਨਾਲ ਜਾਏਗਾ। ਇਹੀ ਮੇਨ ਮੋਟਿਵ ਹੁੰਦਾ ਹੈ ਕਿ ਜੋ ਸਪਾਊਸ ਦੇ ਨਾਲ ਜਾਣਾ ਚਾਹੁੰਦੇ ਨੇ ਤੇ ਉਹ ਯੂਕੇ ਆਪਟ ਕਰਦੇ ਨੇ। ਬਟ ਹਾਂ, ਯੂਕੇ ਦੇ ਵਿੱਚ ਬਹੁਤ ਲਿਮਿਟਿਡ Universities ਆ, mainly it's four to five universities ਕਿ ਜੋ ਮਾਸਟਰਸ, ਰਿਸਰਚ ਮਾਸਟਰਸ Offer ਕਰਦੇ ਨੇ, ਜਿਹਦੇ ਵਿੱਚ ਸਪਾਊਸ ਨਾਲ ਜਾ ਸਕਦਾ ਹੈ। ਅਹ ਬਹੁਤ ਬੈਨੀਫਿਟ ਹੈਗੇ ਆ ਸਰ, ਜੇ ਸਟੂਡੈਂਟ Canada ਦੇ ਵਿੱਚ ਜਾ ਕੇ ਮਾਸਟਰਸ ਕਰਦਾ ਹੈਗਾ ਹੈ। ਇੱਕ ਤਾਂ ਉਹਨਾਂ ਨੂੰ ਸਭ ਤੋਂ ਮੇਨ ਚੀਜ਼ ਜਿਹੜੀ ਹੈਗੀ ਆ, ਫਾਈਨੈਂਸ਼ੀਅਲਸ। ਸੋ ਫੀ ਦੀ ਗੱਲ ਕਰੀਏ, ਫੀ ਯੂਕੇ ਦੇ ਕੰਪੈਰੀਟਿਵ Canada ਦੇ ਵਿੱਚ ਜਿਹੜੀ ਸਟਾਰਟਿੰਗ ਹੈਗੀ ਆ, ਮੋਸਟਲੀ ਗਿਆਰਾਂ ਲੱਖ ਤੋਂ ਬਿਗਨਿੰਗ ਹੈ। ਬਹੁਤ ਸਾਰੀ Universities ਆ ਜਿਹਨਾਂ ਦਾ tuition deposit equal to Canada the college the fees ਦੇ ਇਕੁਅਲ ਆਉਂਦਾ ਹੈਗਾ। For example, the University, City University, eighteen thousand dollar ਉਹਨਾਂ ਦੀ ਇੱਕ ਸਾਲ ਦੀ ਫੀਸ ਹੈਗੀ ਹੈ, ਜੋ ਕਿ is equal to college ਦੇ ਡਿਪਲੋਮਾ ਦੇ ਬਰਾਬਰ ਹੈਗੀ ਆ। ਸੋ ਜੇ ਤੁਹਾਨੂੰ ਮਾਸਟਰਸ ਇਸ ਫੀਸ ਦੇ ਉੱਪਰ ਅਵੇਲੇਬਲ ਹੈ, ਸੋ ਡੈਫੀਨਿਟਲੀ ਸਟੂਡੈਂਟ ਜਿਹੜਾ ਹੈਗਾ ਹੈ, Canada ਦੇ ਵਿੱਚ ਮਾਸਟਰਸ ਕਰਨ ਜਾ ਸਕਦੇ ਨੇ ਵਿਦ ਸਪਾਊਸ। ਸੋ ਸਪਾਊਸ ਨੂੰ ਫੁੱਲ Work ਰਾਈਟਸ ਹੈਗਾ, ਟੂ ਇਅਰਸ ਦੀ Study ਹੈ, ਥ੍ਰੀ ਇਅਰਸ ਦਾ Work Permit ਆ। ਜਦੋਂ ਸਟੂਡੈਂਟ ਨੂੰ ਥ੍ਰੀ ਇਅਰਸ ਦਾ Study ਵੀਜ਼ਾ ਮਿਲ ਰਿਹਾ ਹੈਗਾ ਤੇ ਨਾਲ ਸਪਾਊਸ ਨੂੰ ਵੀ ਟੂ ਇਅਰਸ ਦਾ ਫੁੱਲ Work ਰਾਈਟ ਹੈਗਾ। ਸੋ ਇੱਕ ਸੈਕਿੰਡ ਪੁਆਇੰਟ ਇਹ ਹੈਗਾ ਹੈ ਕਿ ਯੂਕੇ ਦੇ ਵਿੱਚ ਆਪਾਂ ਗੱਲ ਕਰੀਏ, ਸੋ ਜਿਹੜੀ Work Permit ਦੀ ਡਿਊਰੇਸ਼ਨ ਹੈਗੀ ਆ ਆਫਟਰ ਕੰਪਲੀਟਿੰਗ ਮਾਸਟਰਸ, ਉਹ ਟੂ ਇਅਰਸ ਹੈ। ਉਹੀ Canada ਦੇ ਵਿੱਚ ਸਟੂਡੈਂਟ ਨੂੰ ਤਿੰਨ ਸਾਲ ਦਾ Work Permit ਮਿਲਦਾ ਹੈਗਾ। ਸੋ ਇੱਕ ਇਹ ਵੀ ਬਹੁਤ ਵੱਡਾ ਪਲੱਸ ਪੁਆਇੰਟ ਹੈਗਾ ਕਿ ਸਟੂਡੈਂਟ ਨੂੰ ਇੱਕ ਸਾਲ ਹੋਰ ਮਿਲ ਜਾਂਦਾ ਹੈਗਾ ਹੈ, ਹੋਰ ਐਕਸਪਲੋਰ ਕਰਨ ਨੂੰ, Work ਓਪਰਚੁਨਿਟੀਜ਼ ਲਈ, ਹੋਰ ਉਹਦੇ ਪੁਆਇੰਟਸ ਐਡ ਹੋਣ ਨੂੰ, ਤਾਂ ਕਿ ਉਹਨੂੰ ਕੱਲ੍ਹ ਨੂੰ PR ਦੇ ਵਿੱਚ ਕੋਈ ਦਿੱਕਤ ਨਾ ਆਵੇ।
ਅੱਛਾ, ਗ੍ਰੈਜੂਏਸ਼ਨ ਤੋਂ ਬਾਅਦ ਸਟੂਡੈਂਟ ਮਾਸਟਰਸ ਲਈ ਕਿਉਂ ਚੂਜ਼ ਕਰੇ Canada? ਹੋਰ ਕਿਹੜੇ-ਕਿਹੜੇ ਫਾਇਦੇ ਨੇ? ਕਿਸ ਤਰ੍ਹਾਂ ਦੇ ਕੋਰਸਸ ਦੇ ਵਿੱਚ ਜਾ ਸਕਦੇ?
ਇਨਟੇਕਸ ਦੀ ਗੱਲ ਕਰੀਏ, ਸੋ Canada ਦੇ ਵਿੱਚ ਰੋਲਿੰਗ ਇਨਟੇਕਸ ਵੀ ਹੈਗੇ ਆ। For ਐਗਜ਼ਾਮਪਲ, ਇਹ ਨਹੀਂ ਹੈਗਾ ਕਿ ਤੁਹਾਨੂੰ ਸਿਰਫ ਔਰ ਸਿਰਫ ਸਤੰਬਰ ਮਿਲੇਗਾ, ਨਹੀਂ, ਬਹੁਤ ਸਾਰੀ Universities ਆ ਜਿਨ੍ਹਾਂ ਦੇ ਵਿੱਚ ਇਸ Time ਜੁਲਾਈ ਇਨਟੇਕ ਵੀ ਅਵੇਲੇਬਲ ਹੈ, ਅਕਤੂਬਰ ਇਨਟੇਕ ਵੀ ਅਵੇਲੇਬਲ ਹੈ and September is also available. So student ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। Offer Letter ਦੀ ਗੱਲ ਕਰੀਏ, ਕੋਈ ਹਾਰਡਕੋਰ ਰਿਕੁਆਇਰਮੈਂਟਸ ਨਹੀਂ ਹੈਗੀਆਂ। ਜੇ ਸਟੂਡੈਂਟ ਦੇ ਕੋਲ ਆਈਲੈਟਸ ਹੈ, ਵੈਲ ਐਂਡ ਗੁੱਡ, ਨਹੀਂ ਹੈਗਾ, ਐਮਓਆਈ ਬੇਸਿਸ ਤੇ ਅਨਕੰਡੀਸ਼ਨਲ Offer Letter ਵੀ ਸਿਕਿਉਰ ਹੋ ਜਾਂਦਾ ਹੈਗਾ। ਸੋ ਐਮਓਆਈ ਬੇਸਿਸ ਤੇ ਸਟੂਡੈਂਟ ਆਪਣਾ ਜਿਹੜਾ ਹੈਗਾ Offer Letter ਸਿਕਿਉਰ ਕਰਕੇ ਐਮਬੈਸੀ ਪਰਪਸ ਲਈ ਸਟੂਡੈਂਟ ਅਪਲਾਈ ਕਰ ਸਕਦੇ ਨੇ ਆਪਣਾ ਐਗਜ਼ਾਮ ਵਾਸਤੇ ਆਈਲੈਟਸ, ਪੀਟੀਈ ਦਾ, ਸੋ ਉਹ ਐਮਬੈਸੀ ਪਰਪਸ ਦੇ ਵਿੱਚ ਯੂਜ਼ ਹੋ ਜਾਏਗਾ। ਸੋ ਇੱਕ ਇਹ ਵੀ ਆਪਣਾ Time ਸਿਕਿਉਰ ਕਰਦਾ ਹੈਗਾ ਕਿ ਬਹੁਤ ਸਾਰੇ Universities ਹੈਗੀਆਂ ਕਿ ਜਿਹੜਾ turn around time three to four months ਹੈਗਾ ਹੈ। ਸੋ ਸਾਡੇ ਕੋਲ ਬਹੁਤ ਸਾਰੀ ਇਹੋ ਜਿਹੀ Universities ਆ ਜਿੱਥੇ ਅਸੀਂ within a week, within a ten days ਔਰ ਟਵੰਟੀ ਡੇਜ਼ ਦੇ ਵਿੱਚ ਅਸੀਂ ਸਟੂਡੈਂਟ ਨੂੰ Offer Letter ਸਿਕਿਉਰ ਕਰਕੇ ਦੇ ਸਕਦੇ ਹਾਂ।
ਅੱਛਾ, ਡਾਕੂਮੈਂਟਸ ਜਾਂ ਫੰਡਸ ਕਿਸ ਤਰ੍ਹਾਂ, ਕਿੰਨੇ ਕੁ ਹੋਣੇ ਚਾਹੀਦੇ ਆ?
ਫੰਡਸ ਦੇ ਵੀ ਸਰ ਹੁਣ ਕੋਈ Canada ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਪਹਿਲਾਂ ਸੀਗਾ ਮੈਂਡੇਟਰੀ ਸੀਗਾ ਕਿ G I C ਪੇ ਕਰਨਾ ਹੈਗਾ, ਠੀਕ ਹੈ। ਸੋ ਹੁਣ ਸਟੂਡੈਂਟ ਦੇ ਕੋਲ ਆਪਸ਼ਨ ਹੈਗੀ ਹੈ, ਜੇ ਤਾਂ ਉਹ G I C ਪੇ ਕਰਦੇ ਆ, ਸੋ ਵੈਲ ਐਂਡ ਗੁੱਡ, ਉਹਨਾਂ ਦਾ ਕੇਸ ਓਨਾ ਹੀ ਸਟਰੋਂਗ ਹੋਏਗਾ। ਸੋ ਜੇ G I C student ਪੇ ਨਹੀਂ ਕਰ ਸਕਦਾ, ਸੋ ਆਪਣਾ ਫੰਡ ਸ਼ੋ ਕਰਕੇ ਆਪਣਾ ਵੀਜ਼ਾ ਸਿਕਿਉਰ ਕਰ ਸਕਦੇ ਨੇ।
ਜੀ, ਚਲੋ, thank you so much. So ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਗਈ ਹੈ। ਸਕਰੀਨ ਤੇ ਨੰਬਰ ਹੈ ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਜ਼ੀਰੋ ਚਾਰ ਇੱਕ ਦੋ। ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਤੁਸੀਂ ਨਵਦੀਪ ਜੀ ਨਾਲ ਗੱਲ ਕਰ ਸਕਦੇ ਹੋ, ਜਸਮੀਤ ਜੀ ਨਾਲ ਗੱਲ ਕਰ ਸਕਦੇ ਹੋ, ਜਸਮੀਤ ਜੀ ਦੀ ਟੀਮ ਨਾਲ ਗੱਲ ਕਰ ਸਕਦੇ ਹੋ। ਨਵਦੀਪ ਜੀ ਜਸਮੀਤ ਜੀ ਦੀ ਟੀਮ ਦਾ ਹਿੱਸਾ ਨੇ। ਸੋ ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਕਾਲ ਕਰ ਸਕਦੇ ਹੋ ਔਰ ਆਨਲਾਈਨ ਵੀ ਆਪਣੀ ਫਾਈਲ ਮੂਵ ਕਰ ਸਕਦੇ ਹੋ। ਚੰਡੀਗੜ੍ਹ, ਮੋਹਾਲੀ ਦੋਨੇ ਜਿਹੜੇ ਵੱਡੇ ਆਫਿਸਿਸ ਨੇ, ਉੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। Thank you so much.
Thank you.